ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਅੱਜ ਦੀ ਵੀਡੀਓ ਦੀ ਜਾਣਕਾਰੀ ਤੁਹਾਡੇ ਬਹੁਤ ਕੰਮ ਆ ਸਕਦੀ ਆ, ਤੁਹਾਡੀ ਜ਼ਿੰਦਗੀ ਦੀਆਂ ਬਹੁਤ ਸਾਰੀਆਂ ਦੁੱਖ ਤਕਲੀਫਾਂ ਦੂਰ ਹੋ ਸਕਦੀਆਂ ਨੇ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਐਸੇ ਪਾਵਰਫੁਲ ਸ਼ਕਤੀਸ਼ਾਲੀ ਸ਼ਬਦ ਦੇ ਜਾਪ ਬਾਰੇ ਗੱਲ ਕਰਨ ਜਾ ਰਹੇ ਹਾਂ। ਉਸ ਸ਼ਬਦ ਦਾ ਜਾਪ ਕਰਕੇ ਦੁਨਿਆਵੀ ਸੁੱਖ ਪਦਾਰਥ ਤਾਂ ਮਿਲਦੇ ਹੀ ਮਿਲਦੇ ਨੇ, ਨਾਲ ਨਾਲ ਦਰਗਾਹੀ ਸੁੱਖ ਵੀ ਮਿਲ ਜਾਂਦੇ ਨੇ। ਤਾਂ ਫਿਰ ਉਹ ਕਿਹੜਾ ਪਾਵਰਫੁਲ ਸ਼ਬਦ ਆ, ਕਿਹੜੇ ਸਮੇਂ ਤੇ ਕਰਨਾ ਹੈ, ਕਿੰਨਾ ਕਰਨਾ ਹੈ ਅਤੇ ਕਿਹੜੀ ਵਿਧੀ ਰਾਹੀਂ ਕਰਨਾ ਹੈ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਰਾਂਗੇ। ਇੱਕ ਬੀਬੀ ਦੀ ਆਪ ਬੀਤੀ ਵੀ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਇਸ ਕਰਕੇ ਆਪ ਜੀ ਇਸ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਸ਼ਬਦ ਜਾਪ ਬਾਰੇ ਗੱਲ ਕਰਨ ਤੋਂ ਪਹਿਲਾਂ ਆਪਾਂ ਇਹ ਗੱਲ ਕਲੀਅਰ ਕਰ ਲਈਏ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸਾਰੀ ਬਾਣੀ ਬੜੀ ਪਵਿੱਤਰ ਆ, ਬੜੀ ਮਹਾਨ ਆ, ਬਰਾਬਰ ਤਾਕਤਵਰ ਆ। ਇਹ ਨਹੀਂ ਆ ਵੀ ਕਿਸੇ ਪਾਠ ਦੇ ਵਿੱਚ ਵੱਧ ਤਾਕਤ ਆ, ਕਿਸੇ ਵਿੱਚ ਘੱਟ ਆ, ਨਾ, ਇੱਦਾਂ ਨਹੀਂ ਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸਾਰੀ ਹੀ ਬਾਣੀ ਬਰਾਬਰ ਤਾਕਤਵਰ, ਪਾਵਰਫੁੱਲ ਆ। ਇਹ ਸਾਡੇ ਤੇ ਡਿਪੈਂਡ ਆ ਵੀ ਅਸੀਂ ਕਿਹੜੇ ਪਾਠ ਦੇ ਨਾਲ, ਕਿਹੜੇ ਸ਼ਬਦ ਜਾਪ ਦੇ ਨਾਲ, ਕਿਹੜੀ ਭਾਵਨਾ ਦੇ ਨਾਲ ਜੁੜੇ ਆ। ਸਭ ਤੋਂ ਜ਼ਰੂਰੀ ਆ ਸਾਡਾ ਭਰੋਸਾ। ਜੇ ਸਾਡਾ ਭਰੋਸਾ ਪੂਰਾ ਏ, ਸਾਡਾ ਵਿਸ਼ਵਾਸ ਪੂਰਾ ਏ ਨਾ ਆਪਣੇ ਗੁਰੂ ਸਾਹਿਬ ਜੀ ਦੇ ਪ੍ਰਤੀ, ਤਾਂ ਫਿਰ ਸਾਡੇ ਉੱਤੇ ਜ਼ਰੂਰ ਕਿਰਪਾ ਹੁੰਦੀ ਆ। ਪਰ ਜੇਕਰ ਸਾਡਾ ਭਰੋਸਾ ਹੀ ਨਹੀਂ ਬਣਿਆ, ਸਿਰਫ ਰਸਨਾ ਦੇ ਰਾਹੀਂ ਅਸੀਂ ਪਾਠ ਕਰ ਰਹੇ ਹਾਂ, ਸ਼ਬਦ ਜਾਪ ਕਰ ਰਹੇ ਹਾਂ, ਫਿਰ ਗੱਲ ਨਹੀਂ ਬਣਦੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਉੱਤੇ ਪੂਰਾ ਭਰੋਸਾ ਹੋਵੇ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਉੱਤੇ ਪੂਰਾ ਯਕੀਨ ਹੋਵੇ ਕਿ ਅਸੀਂ ਆਪਣੇ ਗੁਰੂ ਸਾਹਿਬ ਜੀ ਦੀ ਸ਼ਰਨ ਵਿੱਚ ਆ ਗਏ ਹਾਂ, ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕੀਤੀ ਆ, ਹੁਣ ਸਾਡੀ ਫਿਕਰ ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਆ, ਤਾਂ ਦੇਖਣਾ ਸਤਿਗੁਰੂ ਸੱਚੇ ਪਾਤਸ਼ਾਹ ਪ੍ਰਤੱਖ ਕੰਮਾਂ ਦੇ ਵਿੱਚ ਵਰਤ ਜਾਂਦੇ ਨੇ। ਇਸ ਕਰਕੇ ਕਦੇ ਵੀ ਗੁਰੂ ਸਾਹਿਬ ਜੀ ਦੇ ਉੱਤੇ ਜਾਂ ਗੁਰਬਾਣੀ ਦੇ ਉੱਤੇ ਕੋਈ ਵੀ ਸ਼ੰਕਾ ਨਹੀਂ ਕਰਨਾ। ਮਨ ਦੇ ਵਿੱਚ ਕਦੇ ਵੀ ਇੱਦਾਂ ਦਾ ਵਹਿਮ ਭਰਮ ਨਹੀਂ ਆਉਣ ਦੇਣਾ ਵੀ ਮੈਂ ਕਿਹੜਾ ਪਾਠ ਕਰਾਂ, ਕਿਹੜੇ ਸ਼ਬਦ ਦਾ ਜਾਪ ਕਰਾਂ। ਬਸ ਜਿਸ ਵੀ ਸ਼ਬਦ ਦਾ ਜਾਪ ਕਰੋ, ਜਿਸ ਵੀ ਗੁਰਬਾਣੀ ਦਾ ਪਾਠ ਕਰੋ, ਪੂਰੇ ਭਰੋਸੇ ਦੇ ਨਾਲ ਮਨ ਲਾ ਕੇ ਕਰਨਾ ਹੈ, ਗੁਰੂ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਰਨਾ ਹੈ, ਤਾਂ ਕਿਰਪਾ ਜ਼ਰੂਰ ਹੁੰਦੀ ਆ।
ਸੋ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਮੂਲ ਮੰਤਰ ਜੀ ਦੇ ਜਾਪ ਬਾਰੇ। ਮੂਲ ਮੰਤਰ ਜੀ ਦੇ ਜਾਪ ਬਾਰੇ ਸਭ ਨੂੰ ਪਤਾ ਹੈ ਕਿ ਮੂਲ ਮੰਤਰ ਜੀ ਦਾ ਜਾਪ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਆਪ ਨੇ ਮੂਲ ਮੰਤਰ ਜੀ ਦਾ ਜਾਪ ਮੋਢਿਆ ਅਤੇ ਅੱਜ ਤੱਕ ਜਿਸ ਵੀ ਜੀ ਨੇ ਪੂਰੇ ਭਰੋਸੇ ਦੇ ਨਾਲ ਮੂਲ ਮੰਤਰ ਜੀ ਦਾ ਜਾਪ ਕੀਤਾ ਹੈ, ਨੇਮ ਦੇ ਨਾਲ ਮੂਲ ਮੰਤਰ ਜੀ ਦਾ ਜਾਪ ਕੀਤਾ ਹੈ, ਸਤਿਗੁਰੂ ਸੱਚੇ ਪਾਤਸ਼ਾਹ ਉਸ ਮਨੁੱਖ ਦੇ ਸਾਰੇ ਕਾਰਜਾਂ ਦੇ ਵਿੱਚ ਆਪ ਵਰਤੇ ਨੇ, ਨੇੜੇ ਹੋ ਕੇ ਵਰਤੇ ਨੇ, ਪ੍ਰਤੱਖ ਵਰਤੇ ਨੇ। ਗੁਰੂ ਇਤਿਹਾਸ ਦੇ ਵਿੱਚ ਬਹੁਤ ਸਾਰੀਆਂ ਐਸੀਆਂ ਸਾਖੀਆਂ ਨੇ, ਐਸੀਆਂ ਘਟਨਾਵਾਂ ਨੇ ਜਿਨ੍ਹਾਂ ਤੋਂ ਸਾਨੂੰ ਮੂਲ ਮੰਤਰ ਜੀ ਦੇ ਜਾਪ ਦੀ ਤਾਕਤ, ਪਾਵਰ ਬਾਰੇ ਪਤਾ ਲੱਗਦਾ ਹੈ। ਆਪਣੇ ਆਸ-ਪਾਸ ਕਈ ਗੁਰਮੁਖ ਪਿਆਰੇ ਆਪਣੀਆਂ ਆਪ ਬੀਤੀਆਂ ਦੱਸਦੇ ਨੇ ਵੀ ਕਿੰਜ ਮੂਲ ਮੰਤਰ ਜੀ ਦਾ ਜਾਪ ਕਰਨ ਤੋਂ ਬਾਅਦ ਸਾਡੀ ਜ਼ਿੰਦਗੀ ਬਦਲੀ, ਕਿੰਜ ਸਾਡੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ। ਇੱਦਾਂ ਦੀ ਹੀ ਇੱਕ ਆਪ ਬੀਤੀ ਇੱਕ ਬੀਬੀ ਨੇ ਸਾਨੂੰ ਭੇਜੀ ਆ ਅਤੇ ਉਹਨਾਂ ਨੇ ਖੁਦ ਕਿਹਾ ਏ ਕਿ ਮੇਰੀ ਆਪ ਬੀਤੀ ਸਭ ਸੰਗਤਾਂ ਦੇ ਨਾਲ ਸਾਂਝੀ ਕਰਿਓ ਤਾਂ ਜੋ ਕੋਈ ਮੇਰੀ ਜ਼ਿੰਦਗੀ ਬਾਰੇ ਸੁਣ ਕੇ ਕੋਈ ਇੱਕ ਜੀਅ ਵੀ ਗੁਰੂ ਦੇ ਨਾਲ, ਗੁਰਬਾਣੀ ਦੇ ਨਾਲ, ਮੂਲ ਮੰਤਰ ਜੀ ਦੇ ਜਾਪ ਦੇ ਨਾਲ ਜੁੜ ਜਾਵੇ ਤਾਂ ਮੇਰਾ ਜੀਵਨ ਸਫਲ ਹੋ ਜਾਵੇਗਾ। ਉਹ ਬੀਬੀ ਜੀ ਨੇ ਦੱਸਿਆ, ਕਹਿੰਦੇ ਮੇਰੀ ਉਮਰ ਤਿੰਨ ਚਾਰ ਸਾਲ ਦੀ ਸੀ ਜਦੋਂ ਮੇਰੇ ਮਾਤਾ ਜੀ ਅਕਾਲ ਚਲਾਣਾ ਕਰ ਗਏ ਤੇ ਕਹਿੰਦੇ ਸਾਡਾ ਸਾਰਾ ਘਰ ਸਾਡੇ ਮਾਤਾ ਦੇ ਸਿਰ ਤੇ ਹੀ ਸੀ, ਕਿਉਂਕਿ ਪਿਤਾ ਜੀ ਨਸ਼ਾ ਕਰਦੇ ਸੀ, ਇਸ ਕਰਕੇ ਉਹਨਾਂ ਨੇ ਤਾਂ ਕਦੇ ਵੀ ਘਰ ਪਰਿਵਾਰ ਦੇ ਪ੍ਰਤੀ ਕੋਈ ਜ਼ਿੰਮੇਵਾਰੀ ਸਮਝੀ ਨਹੀਂ। ਸਾਡੀ ਜ਼ਮੀਨ ਸੀ, ਉਹ ਠੇਕੇ ਤੇ ਦੇ ਕੇ ਮਾਤਾ ਜੀ ਘਰ ਦਾ ਗੁਜ਼ਾਰਾ ਚਲਾ ਰਹੇ ਸਨ। ਚਲੋ ਸਾਡਾ ਪਾਲਣ ਪੋਸ਼ਣ ਵਧੀਆ ਹੋ ਰਿਹਾ ਸੀ। ਵੱਡੇ ਭੈਣ ਭਰਾ ਕਹਿੰਦੇ ਦੱਸਦੇ ਨੇ ਕਿ ਮਾਤਾ ਜੀ ਆਪਣੇ ਹੱਥੀਂ ਵੀ ਕੋਈ ਨਾ ਕੋਈ ਕੰਮਕਾਰ ਕਰਦੇ ਰਹਿੰਦੇ ਸੀ, ਜਿਵੇਂ ਕਿਸੇ ਦੇ ਮੰਜੇ ਉਣ ਤੇ, ਕੱਪੜੇ ਸਿਲਾਈ ਕਰ ਦਿੱਤੇ, ਜੋ ਵੀ ਕੰਮ ਉਹਨਾਂ ਨੂੰ ਕਰਨ ਨੂੰ ਮਿਲਣਾ ਉਹਨਾਂ ਨੇ ਉਹ ਕਰਨਾ। ਚਲੋ ਸਾਡਾ ਗੁਜ਼ਾਰਾ ਵਧੀਆ ਤਰੀਕੇ ਦੇ ਨਾਲ ਹੋ ਰਿਹਾ ਸੀ। ਪਰ ਕਹਿੰਦੇ ਮਾਤਾ ਜੀ ਨੂੰ ਇੱਕ ਐਸੀ ਬਿਮਾਰੀ ਲੱਗੀ ਜੋ ਉਹਨਾਂ ਦੀ ਮੌਤ ਦਾ ਕਾਰਨ ਬਣ ਗਈ। ਮਾਤਾ ਜੀ ਦੀ ਮੌਤ ਤੋਂ ਬਾਅਦ ਸਾਡਾ ਸਾਰਾ ਪਰਿਵਾਰ ਖੇਰੂ ਖੇਰੂ ਹੋ ਗਿਆ। ਕਹਿੰਦੇ ਸਾਨੂੰ ਦੋਵਾਂ ਭੈਣਾਂ ਨੂੰ ਤਾਂ ਸਾਡੇ ਰਿਸ਼ਤੇਦਾਰ ਲੈ ਗਏ, ਕਦੇ ਅਸੀਂ ਆਪਣੀਆਂ ਮਾਸੀਆਂ ਕੋਲ, ਕਦੇ ਭੂਆ ਕੋਲ। ਤੇ ਕਹਿੰਦੇ ਜਿਹੜੇ ਮੇਰੇ ਵੱਡੇ ਭਰਾ ਉਹ ਪਿੰਡ ਦੇ ਵਿੱਚ ਹੀ ਮੇਰੇ ਚਾਚੇ ਤਾਇਆਂ ਦੇ ਘਰ ਦੇ ਵਿੱਚ ਹੀ ਰਹਿੰਦੇ ਸਨ, ਕਦੇ ਆਪਣੇ ਘਰ ਵਿੱਚ ਆ ਜਾਂਦੇ, ਰੋਟੀ ਪਾਣੀ ਉੱਥੋਂ ਛਕ ਲੈਂਦੇ। ਇਸੇ ਤਰ੍ਹਾਂ ਚਲੋ ਉਹਨਾਂ ਦਾ ਵੀ ਸਮਾਂ ਬੀਤ ਗਿਆ। ਕਹਿੰਦੇ ਮਾਤਾ ਜੀ ਦੇ ਅਕਾਲ ਚਲਾਣਾ ਕਰਨ ਤੋਂ ਚਾਰ ਕੁ ਸਾਲ ਬਾਅਦ ਮੇਰੇ ਵੱਡੇ ਭਰਾ ਦਾ ਵਿਆਹ ਕਰ ਦਿੱਤਾ, ਕਿਉਂਕਿ ਉਹ ਵਿਆਹ ਦੇ ਯੋਗ ਹੋ ਗਿਆ ਸੀ। ਕਹਿੰਦੇ ਹੁਣ ਘਰ ਦੇ ਵਿੱਚ ਭਰਜਾਈ ਆ ਗਈ, ਘਰ ਸਾਂਭਣ ਵਾਲੀ ਹੋ ਗਈ, ਤਾਂ ਅਸੀਂ ਵੀ ਸਾਰੇ ਭੈਣ ਭਰਾ ਆਪਣੇ ਘਰ ਦੇ ਵਿੱਚ ਵਾਪਸ ਆ ਗਏ। ਪਰ ਕਹਿੰਦੇ ਹੁਣ ਬਚਪਨ ਬੀਤ ਗਿਆ। ਕਹਿੰਦੇ ਮੇਰੀ ਪੜ੍ਹਾਈ ਲਿਖਾਈ ਦਾ ਸਮਾਂ ਤਾਂ ਲੰਘ ਗਿਆ, ਮੈਂ ਤਾਂ ਸਕੂਲ ਦਾ ਮੂੰਹ ਤੱਕ ਨਹੀਂ ਦੇਖਿਆ। ਜਿਹੜੀ ਮੇਰੇ ਤੋਂ ਵੱਡੀ ਭੈਣ ਸੀ ਉਹਨੇ ਚਾਰ ਪੰਜ ਕਲਾਸਾਂ ਪੜ੍ਹੀਆਂ, ਅਤੇ ਜਿਹੜੇ ਵੱਡੇ ਭਰਾ ਸੀ ਉਹਨਾਂ ਨੇ ਦਸਵੀਂ ਬਾਰ੍ਹਵੀਂ ਤੱਕ ਦੀ ਪੜ੍ਹਾਈ ਆਪਦੀ ਕੰਪਲੀਟ ਕਰ ਲਈ, ਪਰ ਅਸੀਂ ਦੋਵੇਂ ਭੈਣਾਂ ਅਨਪੜ੍ਹ ਹੀ। ਮੈਂ ਤਾਂ ਕਹਿੰਦੇ ਚਿੱਟੀ ਅਨਪੜ੍ਹ, ਭੈਣ ਮੇਰੀ ਚਾਰ ਪੰਜ ਕਲਾਸਾਂ ਪੜ੍ਹੀ ਸੀ, ਇਸ ਕਰਕੇ ਉਹ ਗੁਰਬਾਣੀ ਦਾ ਪਾਠ ਕਰ ਲੈਂਦੀ ਸੀ। ਪਰ ਕਹਿੰਦੇ ਮੈਨੂੰ ਗੁਰਬਾਣੀ ਕਿੱਥੋਂ ਪੜ੍ਹਨੀ ਆਉਣੀ ਜਦੋਂ ਮੈਂ ਸਕੂਲ ਦਾ ਮੂੰਹ ਹੀ ਨਹੀਂ ਦੇਖਿਆ। ਗੁਰੂ ਸਾਹਿਬ ਜੀ ਨੇ ਮੇਰੇ ਉੱਤੇ ਐਸਾ ਤਰਸ ਕੀਤਾ ਕਿ ਮੇਰਾ ਗੁਰੂ ਘਰ ਜਾਣ ਦਾ ਨੇਮ ਪੱਕਾ ਹੋ ਗਿਆ। ਮੈਂ ਸਵੇਰੇ ਸ਼ਾਮ ਗੁਰੂ ਘਰੇ ਜਾਣਾ। ਕਈ ਵਾਰ ਮੈਨੂੰ ਇਸੇ ਗੱਲ ਤੋਂ ਝਿੜਕਾਂ ਵੀ ਪੈਂਦੀਆਂ ਸਨ। ਮੇਰੀ ਭੈਣ ਅਤੇ ਮੇਰੀ ਭਰਜਾਈ ਅਕਸਰ ਹੀ ਮੇਰੇ ਭਰਾਵਾਂ ਨੂੰ ਸ਼ਿਕਾਇਤ ਕਰਦੀਆਂ ਕਿ ਇਹ ਕੰਮ ਤੋਂ ਬਚਣ ਦੀ ਮਾਰੀ ਗੁਰੂ ਘਰੇ ਭੱਜ ਜਾਂਦੀ ਆ। ਪਰ ਕਹਿੰਦੇ ਮੈਂ ਕਦੇ ਵੀ ਉਹਨਾਂ ਦੀਆਂ ਗੱਲਾਂ ਦਾ ਅਸਰ ਨਹੀਂ ਕੀਤਾ। ਮੈਂ ਸਵੇਰੇ ਸ਼ਾਮ ਗੁਰੂ ਘਰੇ ਜਾਣਾ ਹੀ ਹੁੰਦਾ ਸੀ। ਕਹਿੰਦੇ ਮੈਨੂੰ ਨਹੀਂ ਯਾਦ ਵੀ ਮੈਨੂੰ ਕਿਹਨੇ ਮੂਲ ਮੰਤਰ ਜੀ ਦਾ ਜਾਪ ਕੰਠ ਕਰਵਾ ਦਿੱਤਾ। ਕਹਿੰਦੇ ਜਿਸ ਦਿਨ ਤੋਂ ਬਾਅਦ ਮੂਲ ਮੰਤਰ ਜੀ ਦਾ ਜਾਪ ਕੰਠ ਹੋ ਗਿਆ, ਮੈਂ ਸਵੇਰੇ ਸ਼ਾਮ ਤਾਂ ਮੂਲ ਮੰਤਰ ਜੀ ਦਾ ਜਾਪ ਕਰਨਾ ਹੀ ਕਰਨਾ, ਬਾਕੀ ਕੰਮਕਾਰ ਕਰਦਿਆਂ ਹੋਇਆਂ ਵੀ ਮੂਲ ਮੰਤਰ ਜੀ ਦਾ ਜਾਪ ਕਰਦੀ ਰਹਿਣਾ। ਕਹਿੰਦੇ ਮੈਨੂੰ ਨਹੀਂ ਸੀ ਪਤਾ ਕਿ ਮੈਂ ਮੂਲ ਮੰਤਰ ਜੀ ਦਾ ਜਾਪ ਨਹੀਂ ਕਰ ਰਹੀ, ਆਪਣੇ ਕਰਮ ਮਾਂਜ ਰਹੀ ਹਾਂ। ਕਿਉਂਕਿ ਕਹਿੰਦੇ ਮੈਨੂੰ ਨਾ ਬਚਪਨ ਤੋਂ ਹੀ ਮਾੜੇ ਕਰਮਾਂ ਵਾਲੀ ਸਮਝਿਆ ਜਾਂਦਾ ਸੀ। ਕਹਿੰਦੇ ਜਦੋਂ ਦਾ ਮਾਤਾ ਅਕਾਲ ਚਲਾਣਾ ਕਰਕੇ ਤਾਂ ਕੁਝ ਲੋਕ ਤਾਂ ਮੂੰਹ ਤੇ ਹੀ ਕਹਿ ਦਿੰਦੇ ਸੀ, ਕੁਝ ਪਿੱਠ ਪਿੱਛੇ ਕਹਿੰਦੇ ਵੀ ਇਹ ਕੁੜੀ ਹੀ ਪੁੱਠੇ ਪੈਰਾਂ ਵਾਲੀ ਆ, ਆਉਂਦਿਆਂ ਮਾਂ ਨੂੰ ਖਾ ਗਈ, ਸਾਰਾ ਪਰਿਵਾਰ ਖੇਰੂ ਖੇਰੂ ਹੋ ਗਿਆ। ਕਹਿੰਦੇ ਕੁਛ ਰਿਸ਼ਤੇਦਾਰ ਤਾਂ ਮੈਨੂੰ ਆਪਣੇ ਘਰ ਦੇ ਵਿੱਚ ਰੱਖ ਕੇ ਖੁਸ਼ ਵੀ ਨਹੀਂ ਸੀ ਵੀ ਇਸ ਕੁੜੀ ਦਾ ਪੈੜਾ ਹੀ ਮਾੜਾ ਏ। ਪਰ ਕਹਿੰਦੇ ਜਿਹੜੇ ਲੋਕ ਮੈਨੂੰ ਕਿਸਮਤ ਕਰਕੇ ਤਾਨੇ ਮਿਹਣੇ ਮਾਰਦੇ ਸੀ, ਮੇਰੀ ਕਿਸਮਤ ਨੂੰ ਮਾੜਾ ਕਹਿੰਦੇ ਸੀ, ਜਿਨ੍ਹਾਂ ਨੂੰ ਮੇਰੀ ਹਰ ਵੇਲੇ ਫਿਕਰ ਲੱਗੀ ਰਹਿੰਦੀ ਸੀ ਵੀ ਇਹਨੂੰ ਲੈ ਕੇ ਕੌਣ ਜਾਵੇਗਾ, ਭਾਵ ਕਿ ਇਹਦੇ ਨਾਲ ਵਿਆਹ ਕੌਣ ਕਰਵਾਵੇਗਾ, ਕਿਉਂਕਿ ਇਹ ਤਾਂ ਚਿੱਟੀ ਅਨਪੜ੍ਹ ਆ, ਇਹਨੂੰ ਕੋਈ ਚੰਗਾ ਘਰ ਪਰਿਵਾਰ ਨਹੀਂ ਮਿਲਣਾ। ਕਹਿੰਦੇ ਜਦੋਂ ਮੇਰੇ ਲਈ ਰਿਸ਼ਤਾ ਆਇਆ, ਜਿੱਥੇ ਮੇਰਾ ਵਿਆਹ ਹੋਇਆ, ਉਸ ਤੋਂ ਬਾਅਦ ਉਹੀ ਲੋਕਾਂ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਵੀ ਇਹ ਕੁੜੀ ਦੀ ਤਾਂ ਕਿਸਮਤ ਹੀ ਬੜੀ ਤੇਜ਼ ਆ। ਕਿਉਂਕਿ ਕਹਿੰਦੇ ਮੈਨੂੰ ਇੰਨਾ ਚੰਗਾ ਘਰ ਪਰਿਵਾਰ ਮਿਲਿਆ, ਇੰਨਾ ਚੰਗਾ ਜੀਵਨ ਸਾਥੀ ਮਿਲਿਆ ਕਿ ਜਿੰਨੀ ਤਾਰੀਫ ਕਰਾਂ ਘੱਟ। ਪੂਰਾ ਪਰਿਵਾਰ ਗੁਰੂ ਘਰ ਨੂੰ ਮੰਨਣ ਵਾਲਾ, ਗੁਰੂ ਘਰੇ ਜਾਣ ਵਾਲਾ। ਕਹਿੰਦੇ ਮੇਰਾ ਪਤੀ ਪੜ੍ਹਿਆ ਲਿਖਿਆ, ਸੂਝਵਾਨ, ਸਿਆਣਾ, ਸੁਲਝਿਆ ਹੋਇਆ ਇਨਸਾਨ ਅਤੇ ਸਭ ਤੋਂ ਵੱਡੀ ਗੱਲ ਜੋ ਮੈਨੂੰ ਬਹੁਤ ਪਿਆਰ ਕਰਦਾ ਏ, ਬਹੁਤ ਮਾਣ ਸਤਿਕਾਰ ਦਿੰਦਾ, ਜਿੱਥੇ ਵੀ ਜਾਣਾ ਨਾਲ ਲੈ ਕੇ ਜਾਣਾ। ਕਦੇ ਵੀ ਉਹਨਾਂ ਨੇ ਮੈਨੂੰ ਇਹ ਗੱਲ ਮਹਿਸੂਸ ਨਹੀਂ ਹੋਣ ਦਿੱਤੀ ਵੀ ਮੇਰੇ ਵਿੱਚ ਕੋਈ ਕਮੀ ਆ, ਮੈਂ ਅਨਪੜ੍ਹ ਆ। ਕਹਿੰਦੇ ਮੇਰੇ ਵਿਆਹ ਤੋਂ ਚਾਰ ਕੁ ਸਾਲਾਂ ਬਾਅਦ ਮੇਰੇ ਘਰ ਪੁੱਤਰ ਨੇ ਜਨਮ ਲਿਆ, ਫਿਰ ਦੋ ਸਾਲਾਂ ਬਾਅਦ ਦੂਸਰੇ ਪੁੱਤਰ ਨੇ ਜਨਮ ਲਿਆ, ਭਾਵ ਕਿ ਮੈਂ ਦੋ ਪੁੱਤਰਾਂ ਦੀ ਮਾਂ ਏ। ਕਹਿੰਦੇ ਜਿਹੜੇ ਲੋਕ ਮੈਨੂੰ ਮਾੜੀ ਕਿਸਮਤ ਵਾਲੇ, ਪੁੱਠੇ ਪੈਰਾਂ ਵਾਲੀ, ਪੁੱਠੇ ਕਰਮਾਂ ਵਾਲੀ ਕਹਿੰਦੇ ਸੀ ਨਾ, ਉਹੀ ਆਪਣੇ ਉਸੇ ਮੂੰਹ ਦੇ ਨਾਲ, ਉਸੇ ਜ਼ਬਾਨ ਦੇ ਨਾਲ ਕਹਿੰਦੇ ਨੇ ਵੀ ਇਸ ਕੁੜੀ ਦੀ ਕਿਸਮਤ ਹੀ ਬੜੀ ਤੇਜ਼ ਆ। ਤੇ ਇਹ ਕਿਸਮਤ ਤੇਜ਼ ਕਿਵੇਂ ਹੋਈ ਆ? ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਤਰਸ ਦੇ ਨਾਲ।
ਕਹਿੰਦੇ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪ ਹੀ ਤਰਸ ਕੀਤਾ, ਆਪ ਹੀ ਨਾਮ ਜਪਾਇਆ ਅਤੇ ਆਪ ਹੀ ਮੇਰੇ ਸਾਰੇ ਮਾੜੇ ਕਰਮ, ਮਾੜੇ ਲੇਖ ਚੰਗਿਆਂ ਦੇ ਵਿੱਚ ਬਦਲ ਦਿੱਤੇ। ਇਸ ਕਰਕੇ ਮੇਰਾ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਉੱਤੇ ਭਰੋਸਾ ਪੂਰਾ ਹੈ। ਮੈਨੂੰ ਯਕੀਨ ਹੈ ਕਿ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਮੇਰੇ ਕਰਮਾਂ ਦੇ ਵਿੱਚ ਹੋਰ ਵੀ ਬਹੁਤ ਕੁਝ ਲਿਖਿਆ ਹੈ ਅਤੇ ਬਿਹਤਰ ਤੋਂ ਬਿਹਤਰ ਲਿਖਿਆ ਹੈ। ਕਹਿੰਦੇ ਮੈਂ ਕਦੇ ਵੀ ਕਿਸੇ ਗੱਲ ਨੂੰ ਲੈ ਕੇ ਚਿੰਤਾ ਨਹੀਂ ਕੀਤੀ, ਕਦੇ ਫਿਕਰ ਨਹੀਂ ਕੀਤੀ। ਕਹਿੰਦੇ ਮੇਰੇ ਬੱਚੇ ਅਜੇ ਛੋਟੇ ਨੇ, ਬੱਚਿਆਂ ਨੇ ਜਿਉਂ ਹੀ ਬੋਲਣਾ ਸਿੱਖਿਆ ਸਭ ਤੋਂ ਪਹਿਲਾਂ ਮੂਲ ਮੰਤਰ ਜੀ ਦਾ ਜਾਪ ਕੰਠ ਕਰਵਾਇਆ, ਅੰਮ੍ਰਿਤ ਵੇਲਾ ਪੱਕਾ ਕਰਵਾਇਆ, ਕਿਉਂਕਿ ਮੈਂ ਸਮਝ ਗਈ ਹਾਂ ਕਿ ਜੇਕਰ ਸਾਡੇ ਪੱਲੇ ਅੰਮ੍ਰਿਤ ਵੇਲਾ ਏ, ਅੰਮ੍ਰਿਤ ਵੇਲੇ ਦਾ ਨਾਮ ਆ, ਤਾਂ ਸਮਝੋ ਗੁਰੂ ਨਾਨਕ ਪਾਤਸ਼ਾਹ ਪ੍ਰਤੱਖ ਆਪ ਸਾਡੇ ਕਾਰਜਾਂ ਦੇ ਵਿੱਚ ਵਰਤਦੇ ਨੇ। ਇਸ ਕਰਕੇ ਕਹਿੰਦੇ ਮੈਂ ਆਪਣੇ ਬੱਚਿਆਂ ਨੂੰ ਉਨੀ ਦੇਰ ਤੱਕ ਕੁਝ ਵੀ ਖਾਣ ਪੀਣ ਨੂੰ ਨਹੀਂ ਦਿੰਦੀ ਜਿੰਨੀ ਦੇਰ ਤੱਕ ਉੱਠ ਕੇ ਉਹ ਨਾਮ ਨਹੀਂ ਜਪਦੇ, ਮੂਲ ਮੰਤਰ ਜੀ ਦਾ ਜਾਪ ਨਹੀਂ ਕਰਦੇ। ਮੂਲ ਮੰਤਰ ਜੀ ਦਾ ਜਾਪ ਕਰਕੇ ਫਿਰ ਸਕੂਲ ਨੂੰ ਤਿਆਰ ਹੁੰਦੇ ਨੇ, ਸਕੂਲ ਜਾਂਦੇ ਨੇ। ਸੋ ਅੱਜ ਦੀ ਇਹ ਵੀਡੀਓ, ਅੱਜ ਦੀ ਇਸ ਭੈਣ ਦੀ ਆਪ ਬੀਤੀ ਤੋਂ ਸਾਨੂੰ ਵੀ ਕੁਝ ਸਿੱਖਣਾ ਚਾਹੀਦਾ ਏ। ਉਹ ਭੈਣ ਜੀ ਨੇ ਆਪਣੀ ਆਪ ਬੀਤੀ ਇਸੇ ਕਰਕੇ ਸਾਂਝੀ ਕੀਤੀ ਹੈ ਵੀ ਸਾਡੇ ਜੀਵਨ ਦੇ ਵਿੱਚ ਵੀ ਬਦਲਾਅ ਆਵੇ। ਤਾਂ ਫਿਰ ਆਪਾਂ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰੀਏ ਵੀ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਵੀ ਤਰਸ ਕਰੋ, ਸਾਡੀ ਵੀ ਝੋਲੀ ਦੇ ਵਿੱਚ ਅੰਮ੍ਰਿਤ ਵੇਲੇ ਦੀ ਦਾਤ ਪਾ ਦਿਓ, ਅੰਮ੍ਰਿਤ ਵੇਲੇ ਦੇ ਨਾਮ ਦੀ ਦਾਤ ਪਾ ਦਿਓ। ਆਪ ਹੀ ਕਿਰਪਾ ਕਰਕੇ ਸਾਡੇ ਤੋਂ ਆਪਣਾ ਨਾਮ ਜਪਾ ਲਓ। ਅਸੀਂ ਛੋਟੀ ਮੱਤ ਵਾਲੇ ਹਾਂ, ਸਤਿਗੁਰ ਸੱਚੇ ਪਾਤਸ਼ਾਹ ਤੁਸੀਂ ਆਪਣੀ ਮੱਤ ਦੇ ਦਿਓ, ਆਪ ਹੀ ਆਪਣਾ ਨਾਮ ਜਪਾ ਲਓ। ਕਿਉਂਕਿ ਜਿਸ ਦਿਨ ਤੋਂ ਨਾਮ ਜਪਣਾ ਸ਼ੁਰੂ ਕਰ ਦਿੱਤਾ ਸਾਡੇ ਵੀ ਕਾਲੇ ਲੇਖ ਮਾੜੇ ਕਰਮ ਮਿਟਣੇ ਸ਼ੁਰੂ ਹੋ ਜਾਣਗੇ, ਸਾਡੇ ਵੀ ਸੋਹਣੇ ਸੋਹਣੇ ਲੇਖ ਲਿਖੇ ਜਾਣਗੇ। ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਖੁਦ ਹੀ ਇਹ ਭਰੋਸਾ ਦਵਾ ਰਹੇ ਨੇ ਨਾ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਜਾਂ ਫਿਰ ਇੱਕ ਪਾਸੇ ਕਹਿੰਦੇ ਨੇ ਭਰੀਏ ਮਤ ਪਾਪਾ ਕੇ ਸੰਗ ਉਹ ਧੋਪੀ ਨਾਵੇਂ ਕੇ ਰੰਗ। ਪੰਜਵੇਂ ਪਾਤਸ਼ਾਹ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਸਾਨੂੰ ਸਪਸ਼ਟ ਕਰ ਰਹੇ ਨੇ ਕਿ ਸਿਮਰੋ ਸਿਮਰ ਸਿਮਰ ਸੁਖ ਪਾਓ, ਕਲ ਕਲੇਸ਼ ਤਨ ਮਾਹਿ ਮਿਟਾਓ। ਭਾਵ ਕਿ ਜ਼ਿੰਦਗੀ ਦੇ ਸਾਰੇ ਦੁੱਖ ਰੋਗ ਕਲੇਸ਼ ਮਿਟ ਜਾਂਦੇ ਨੇ ਜਦੋਂ ਆਪਾਂ ਸੱਚੇ ਨਾਮ ਦਾ ਪੱਲਾ ਫੜਦੇ ਹਾਂ। ਤੇ ਫਿਰ ਜਦੋਂ ਗੁਰੂ ਸਾਹਿਬ ਜੀ ਨੇ ਸਾਨੂੰ ਇੰਨਾ ਵੱਡਾ ਮੌਕਾ ਦਿੱਤਾ ਏ, ਪੂਰਾ ਭਰੋਸਾ ਵੀ ਦਿਵਾਇਆ ਕਿ ਤੂੰ ਨਾਮ ਜਪ, ਤੇਰੇ ਕਰਮਾਂ ਦੇ ਵਿੱਚ ਜੋ ਵੀ ਦੁੱਖ ਰੋਗ ਨੇ ਉਹਨਾਂ ਨੂੰ ਮੈਂ ਛੋਟੇ ਕਰਕੇ ਲੰਘਾ ਦੇਵਾਂਗਾ, ਉਹਨਾਂ ਨੂੰ ਤੇਰੇ ਕਰਮਾਂ ਦੇ ਵਿੱਚੋਂ ਮਿਟਾ ਦੇਵਾਂਗਾ। ਤੇ ਫਿਰ ਆਪਾਂ ਕਿਉਂ ਨਹੀਂ ਨਾਮ ਜਪ? ਇਹ ਮੌਕਾ ਵਾਰ-ਵਾਰ ਤਾਂ ਨਹੀਂ ਮਿਲਣਾ। ਮਨੁੱਖੀ ਜਾਮਾ ਲੈ ਕੇ ਇਸ ਧਰਤੀ ਤੇ ਆਏ ਆ, ਇਹ ਗੁਰੂ ਸਾਹਿਬ ਜੀ ਨੇ ਸਾਨੂੰ ਆਪਣੇ ਮਾੜੇ ਕਰਮ ਮਿਟਾਉਣ ਦਾ ਇੱਕ ਮੌਕਾ ਦਿੱਤਾ ਏ। ਪਾਤਸ਼ਾਹ ਕਹਿੰਦੇ ਜਾ ਧਰਤੀ ਤੇ ਜਾ, ਨਾਮ ਜਪ, ਸਰਬੱਤ ਦਾ ਭਲਾ ਕਰ ਅਤੇ ਜੋ ਪਿੱਛੇ ਮਾੜੇ ਲੇਖ ਲਿਖਾ ਕੇ ਆਇਆ ਏ ਨਾ ਉਹਨਾਂ ਨੂੰ ਮਿਟਾ ਲਾ, ਆਪਣੇ ਪੁੰਨ ਇੰਨੇ ਜ਼ਿਆਦਾ ਬਣਾ ਲਾ ਕਿ ਤੇਰੇ ਮਾੜੇ ਕਰਮ, ਤੇਰੇ ਮਾੜੇ ਲੇਖ ਮਿਟ ਜਾਣ। ਸੋ ਆਓ ਆਪਾਂ ਵੀ ਗੁਰੂ ਸਾਹਿਬ ਜੀ ਦੇ ਉੱਤੇ ਭਰੋਸਾ ਰੱਖ ਕੇ ਗੁਰੂ ਦਾ ਨਾਮ ਜਪੀਏ, ਰੋਜ਼ ਮੂਲ ਮੰਤਰ ਜੀ ਦਾ ਜਾਪ ਕਰੀਏ, ਕਿਉਂਕਿ ਜਿੱਥੇ ਮੂਲ ਮੰਤਰ ਜੀ ਦਾ ਜਾਪ, ਉੱਥੇ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਆਪ। ਉਸ ਘਰ ਪਰਿਵਾਰ ਦੀ ਵਾਹ ਵੱਲ ਵੀ ਕੋਈ ਦੇਖ ਨਹੀਂ ਸਕਦਾ ਜਿੱਥੇ ਰੋਜ਼ ਮੂਲ ਮੰਤਰ ਜੀ ਦਾ ਜਾਪ ਹੁੰਦਾ ਹੈ। ਅਤੇ ਦੁਨਿਆਵੀ ਸੁੱਖ ਪਦਾਰਥਾਂ ਦਾ ਤਾਂ ਕੋਈ ਅੰਤ ਹੀ ਨਹੀਂ। ਸੋ ਮੁੱਕਦੀ ਗੱਲ ਇਹ ਆ ਕਿ ਸੰਗਤ ਜੀ, ਜੇਕਰ ਆਪਾਂ ਵੀ ਚਾਹੁੰਦੇ ਆ ਕਿ ਗੁਰੂ ਸਾਹਿਬ ਜੀ ਦੀ ਬੇਅੰਤ ਕਿਰਪਾ ਸਾਡੇ ਉੱਤੇ ਹੋਵੇ, ਸਤਿਗੁਰ ਸੱਚੇ ਪਾਤਸ਼ਾਹ ਸਾਡੇ ਵੀ ਕਾਰਜਾਂ ਦੇ ਵਿੱਚ ਪ੍ਰਤੱਖ ਵਰਤਣ, ਸਾਡੇ ਵੀ ਸਾਰੇ ਦੁੱਖ ਰੋਗ ਦੂਰ ਹੋਣ, ਤਾਂ ਸੱਚੇ ਬਣੋ, ਗੁਰੂ ਦੇ ਉੱਤੇ ਭਰੋਸਾ ਰੱਖ ਕੇ ਗੁਰੂ ਦੇ ਲੜ ਲੱਗੀਏ, ਅੰਮ੍ਰਿਤ ਵੇਲੇ ਉੱਠੀਏ, ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪੀਏ। ਨਾਮ ਜਪ ਜਪ ਕੇ ਹੀ ਕਰਮ ਸਵਾਰੇ ਜਾਂਦੇ ਆ।
ਸੋ ਅੱਜ ਦੀ ਇਹ ਵੀਡੀਓ ਇਹ ਆਪ ਬੀਤੀ ਸਿਰਫ ਆਪ ਜੀ ਨੂੰ ਮੋਟੀਵੇਟ ਕਰਨ ਦੇ ਲਈ ਸੁਣਾਈ ਗਈ ਆ, ਤਾਂ ਜੋ ਆਪਾਂ ਵੀ ਸੱਚੇ ਮਨੋਂ ਗੁਰੂ ਦੇ ਉੱਤੇ ਭਰੋਸਾ ਰੱਖ ਕੇ, ਗੁਰੂ ਦੇ ਲੜ ਲੱਗ ਕੇ ਗੁਰੂ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰੀਏ।
ਸੋ ਸੰਗਤ ਜੀ, ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਗੁਰਬਾਣੀ ਦੇ ਕਰਕੇ ਕੋਈ ਚੰਗਾ ਬਦਲਾਅ ਆਇਆ ਤਾਂ ਤੁਸੀਂ ਵੀ ਆਪਣੀ ਆਪ ਬੀਤੀ ਆਪਣੇ ਨਾਲ ਸਾਂਝੀ ਕਰ ਸਕਦੇ ਹੋ। ਜੇ ਤੁਸੀਂ ਕਹੋਗੇ ਤਾਂ ਆਪਾਂ ਤੁਹਾਡੀ ਆਪ ਬੀਤੀ ਤੇ ਵੀ ਵੀਡੀਓ ਬਣਾਵਾਂਗੇ, ਕਿਉਂਕਿ ਆਪਾਂ ਜੇਕਰ ਕੋਈ ਕਹਿੰਦਾ ਏ ਕਿ ਸਾਡੀ ਆਪ ਬੀਤੀ ਸਭ ਦੇ ਨਾਲ ਸਾਂਝੀ ਕਰੋ, ਆਪਾਂ ਤਾਂ ਹੀ ਕਰਦੇ ਹਾਂ। ਆਪਣੀ ਮਰਜ਼ੀ ਦੇ ਨਾਲ ਕਦੇ ਵੀ ਕਿਸੇ ਦੀ ਵੀ ਜ਼ਿੰਦਗੀ ਦੀ ਕੋਈ ਗੱਲਬਾਤ ਆਪਾਂ ਕਦੇ ਸਾਂਝੀ ਨਹੀਂ ਕੀਤੀ।